ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਦਾ ਅੱਜ ਚੌਵੀਵਾਂ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਕਰਤਾਰ ਨਗਰ ਸਿੰਘ ਸਭਾ ਬਟਾਲਾ ਸ਼ਹਿਰ ਵਿੱਚ ਬਹੁਤ ਹੀ ਸ਼ਰਧਾ ਭਾਵ ਨਾਲ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਵਾ। ਇੱਥੇ ਕੀ ਹੁੰਮ ਹੁਮਾ ਕੇ ਸੰਗਤਾਂ ਕਾਫੀ ਦੂਰੋਂ ਦੂਰੋਂ ਚੱਲ ਕੇ ਅੱਜ ਗੁਰਦੁਆਰਾ ਕਰਤਾਰ ਨਗਰ ਸਿੰਘ ਸਭਾ ਗੁਰਦੁਆਰਾ ਕਰਤਾਰ ਨਗਰ ਸਿੰਘ ਸਭਾ ਵਿੱਚ ਪਹੁੰਚੀਆਂ ਹਨ। ਇਹ ਹਰ ਸਾਲ ਦਸ ਫਰਵਰੀ ਨੂੰ ਵਿਸ਼ਾਲ ਨਗਰ ਕੀਰਤਨ ਕੱਢਿਆ ਜਾਂਦਾ ਵਾ ਕਿ ਸੰਗਤਾਂ ਕਾਫੀ ਦੂਰੋਂ ਦੂਰੋਂ ਚੱਲ ਕੇ ਅੱਜ ਗੁਰਦੁਆਰਾ ਕਰਤਾਰ ਨਗਰ ਸਿੰਘ ਸਭਾ ਪਹੁੰਚਦੀਆਂ ਹਨ। ਇਹ ਗੁਰਦੁਆਰਾ ਕੋਈ ਇਤਿਹਾਸਿਕ ਗੁਰਦੁਆਰਾ ਨਹੀਂ, ਪਰ ਫਿਰ ਵੀ ਇਸ ਗੁਰਦੁਆਰਾ ਬਾਬਾ ਦੀਪ ਸਿੰਘ ਦੇ ਨਗਰ ਕੀਰਤਨ ਕਰਕੇ ਸ਼ਹੀਦੀ ਦਿਹਾੜਾ ਜਿਹੜਾ ਦਸ ਫਰਵਰੀ ਨੂੰ ਕੱਢਿਆ ਜਾਂਦਾ ਵਾ, ਇਹਨੂੰ ਸ਼ਹੀਦ ਗੁਰਦੁਆਰਾ ਬਾਬਾ ਦੀਪ ਸਿੰਘ ਦੇ ਨਾਂ ਤੇ ਜਾਣਿਆ ਜਾਂਦਾ ਵਾ ਤੇ ਇੱਥੇ ਹਰ ਸਾਲ ਦਸ ਫਰਵਰੀ ਨੂੰ ਨਗਰ ਕੀਰਤਨ ਕੱਢਿਆ ਜਾਂਦਾ ਵਾ। ਆਓ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲਾਈਵ ਤਸਵੀਰਾਂ ਵਿਖਾਉਂਦੇ ਆ, ਨਾਲ ਹੀ ਉੱਥੋਂ ਦੇ ਪ੍ਰਬੰਧਕਾਂ ਨਾਲ ਗੱਲਬਾਤ ਕਰਨੇ ਆ ਕੀ ਕੁਝ ਕਹਿੰਦੇ ਹਨ। ਦੇਖੋ ਪੂਰੀ ਤਸਵੀਰਾਂ News Punjab ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਧੰਨ ਧੰਨ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਦਾ ਅੱਜ ਚੌਵੀਵਾਂ ਵਿਸ਼ਾਲ ਨਗਰ ਕੀਰਤਨ ਕੱਢਿਆ ਜਾਂਦਾ ਗੁਰਦੁਆਰਾ ਕਰਤਾਰ ਨਗਰ ਗੁਰਦੁਆਰਾ ਕਰਤਾਰ ਨਗਰ ਸਿੰਘ ਸਭਾ ਵਿੱਚ। ਤੁਸੀਂ ਇਸ ਪਰ ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿਨ੍ਹਾਂ ਦਾ ਨਗਰ ਕੀਰਤਨ ਹਰ ਸਾਲ ਦਸ ਫਰਵਰੀ ਨੂੰ ਕੱਢਿਆ ਜਾਂਦਾ। ਇਹ ਸਾਰੇ ਜੋ ਵੀ ਨਗਰ ਕੀਰਤਨ ਜਾਂ ਕੀਰਤਨ ਸਮਾਗਮ ਹੁੰਦੇ ਹਨ, ਇਹ ਸਿੱਖੀ ਦੇ ਉਪਰਾਲੇ ਲਈ ਹੋ ਰਿਹਾ ਜੋ ਵੀ ਕੁਝ ਹੋ ਰਿਹਾ। ਅਸੀਂ ਚਾਹੁੰਦੇ ਹਾਂ ਕਿ ਸਾਰੀ ਸੰਗਤ ਜੋ ਵੀ ਹੈਗੀ ਆ ਉਹ ਸਿੱਖੀ ਦੇ ਨਾਲ ਜੁੜੇ, ਅੰਮ੍ਰਿਤਧਾਰੀ ਹੋਣ, ਸਿੰਘ ਸਜਣ, ਔਰ ਸਭ ਤੋਂ ਵੱਡੀ ਗੱਲ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਰਹਿਣ। ਜਿਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਸਮੁੱਚੀ ਮਨੁੱਖਤਾ ਵਾਸਤੇ, ਅਸੀਂ ਉਹਨਾਂ ਦੀਆਂ ਯਾਦਾਂ ਨੂੰ ਤਾਜ਼ੇ ਕਰਦੇ ਹੋਏ ਇਹ ਨਗਰ ਕੀਰਤਨ ਕੱਢਦੇ ਹਾਂ। ਇਹ ਨਗਰ ਕੀਰਤਨ ਦੇ ਵਿੱਚ ਸਾਡੇ ਇਲਾਕੇ ਦੇ ਹੋਰ ਪਤਵੰਤੇ ਸੱਜਣ ਵੀ ਸਾਡੇ ਨਾਲ ਸ਼ਮੂਲੀਅਤ ਕਰਦੇ ਹਨ, ਜਿਸ ਤਰ੍ਹਾਂ ਕਿ ਸਾਡੇ ਨਾਲ ਸਾਡੇ ਐਮਪੀ ਸਾਹਿਬ ਸੁੱਚਾ ਸਿੰਘ ਜੀ ਹੋਣੀ ਆਏ ਹਨ ਔਰ ਸਾਡੇ ਐਮਐਲਏ ਸਾਹਿਬ ਸ਼ੈਰੀ ਸਾਹਿਬ ਉਹ ਵੀ ਸਾਡੇ ਕੋਲ ਪਹੁੰਚ ਚੁੱਕੇ ਹਨ। ਅਸੀਂ ਇਸ ਨਗਰ ਕੀਰਤਨ ਦੇ ਵਿੱਚ ਇਹ ਸਾਰੇ ਜੋ ਵੀ ਸਾਡੇ ਪਤਵੰਤੇ ਸੱਜਣ ਇਹ ਇੱਥੇ ਸ਼ਮੂਲੀਅਤ ਕਰਦੇ ਹਨ ਔਰ ਅਸੀਂ ਇਸ ਤਰ੍ਹਾਂ ਹੀ ਮੈਸੇਜ ਇਹੋ ਦੇਣਾ ਚਾਹੁੰਦੇ ਹਾਂ ਕਿ ਜਿੰਨੇ ਵੀ ਇੱਥੇ ਸਾਡੇ ਨਾਲ ਸੰਗਤ ਹੈ ਉਹ ਜੁੜ ਕੇ ਅੰਮ੍ਰਿਤਧਾਰੀ ਹੋਣ, ਸਿੰਘ ਸੱਜਣ, ਗੁਰੂ ਗ੍ਰੰਥ ਸਾਹਿਬ ਮਹਾਰਾਜ ਛਤਰ ਛਾਇਆ ਹੇਠ ਰਹਿਣ। ਇਸ ਕਰਕੇ ਹੀ ਇਹ ਨਗਰ ਕੀਰਤਨ ਸਜਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖੋ ਕਿ ਇਹ ਗੁਰਦੁਆਰਾ ਕਰਤਾਰ ਨਗਰ ਚ ਗੁਰਦੁਆਰਾ ਕਰਤਾਰ ਨਗਰ ਸਿੰਘ ਸਭਾ ਚ ਸ਼ਹੀਦੀ ਦਿਹਾੜਾ ਕਰਾਇਆ, ਸੰਗਤਾਂ ਦਾ ਇਕੱਠ ਕਾਫੀ ਦੂਰੋਂ ਚੱਲ ਕੇ ਅੱਜ ਗੁਰਦੁਆਰਾ ਸਾਹਿਬ ਪਹੁੰਚੇ। ਆਓ ਬਟਾਲੇ ਦੇ ਐਮਐਲਏ ਸਾਹਿਬ ਨਾਲ ਗੱਲਬਾਤ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ।
ਭਾਜੀ ਸਤਿ ਸ਼੍ਰੀ ਅਕਾਲ ਜੀ।
ਗੁਰਦੁਆਰਾ ਕਰਤਾਰ ਨਗਰ ਦੇ ਗੁਰਦੁਆਰਾ ਸਿੰਘ ਸਭਾ ਵਿੱਚ ਸ਼ਹੀਦੀ ਦਿਹਾੜਾ ਬਾਬਾ ਦੀਪ ਸਿੰਘ ਦਾ ਕੱਢਿਆ, ਇਸ ਬਾਰੇ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਤੇ ਸਾਰੀ ਸਮੁੱਚੀ ਟੀਮ ਉਹਨਾਂ ਦਾ ਉਪਰਾਲਾ ਇਹ ਉਹਨਾਂ ਦੇ ਅਹ, ਜਿਹੜਾ ਕੈਂਪ ਦੇ ਵਿੱਚ ਨਗਰ ਜਿਹੜਾ ਨਗਰ ਕੀਰਤਨ ਹੈ ਔਰ ਮੈਂ ਦੇਖਦਾ ਉਤਸ਼ਾਹ ਦੇਖਦਾ, ਜਜ਼ਬਾ ਦੇਖਦਾ, ਜਨੂੰਨ ਦੇਖਦਾ ਕਿ ਸੰਗਤਾਂ ਸਾਡੀਆਂ ਕਾਫੀ ਦਿਨਾਂ ਤੋਂ ਜਿਹੜੀਆਂ ਪਹਿਲਾਂ ਤਿਆਰੀਆਂ 'ਚ ਲੱਗ ਜਾਂਦੀਆਂ ਨੇ। ਸੋ ਅਹ, ਮੈਨੂੰ ਮਾਣ ਵੀ ਹੈ, ਖੁਸ਼ੀ ਵੀ ਹੈ ਵੀ ਇਹੋ ਜਿਹੇ ਉਪਰਾਲੇ ਜਿਹੜੇ ਨੇ, ਕਿਉਂਕਿ ਇੱਕ ਤੇ ਜਿਹੜੀ ਸੰਗਤ ਆ, ਜਿਹੜੇ ਲੋਕ ਨੇ, ਉਹ ਭੁੱਲੇ ਭਟਕਿਆਂ ਨੂੰ ਜਿਹੜਾ ਗੁਰੂ ਦੇ ਚਰਨਾਂ ਨਾਲ ਲਾਉਣਾ, ਉਹ ਇੱਕ ਪੈਗਾਮ ਦੇਣਾ, ਇੱਕ ਮੈਸੇਜ ਦੇਣਾ, ਇਹ ਬੜੀ ਵੱਡੀ ਗੱਲ ਹੈ।
ਤਾਂ ਹਰ ਦਸ ਸਾਲ ਫਰਵਰੀ ਨੂੰ ਦਸ ਫਰਵਰੀ ਨੂੰ ਮੇਨ ਨਗਰ ਕੀਰਤਨ ਕੱਢਿਆ ਜਾਂਦਾ ਤੇ ਸੰਗਤਾਂ ਕਾਫੀ ਦੂਰ ਦੂਰੋਂ ਚੱਲ ਕੇ ਅੱਜ ਗੁਰਦੁਆਰਾ ਕਰਤਾਰ ਨਗਰ ਸਿੰਘ ਸਭਾ ਵਿੱਚ ਪਹੁੰਚਦੀਆਂ ਵਾ ਤੇ ਇੰਨਾ ਜਿਹੜਾ ਉਤਸ਼ਾਹ ਮਿਲਦਾ ਵਾ ਤੇ ਸੰਗਤਾਂ ਦੀ ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਅਹ ਬਿਲਕੁਲ ਜੀ, ਮੈਂ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਸੰਗਤਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਵੀ ਜਦੋਂ ਸਾਡਾ ਇੱਥੇ ਨਗਰ ਕੀਰਤਨ ਨਿਕਲਦਾ ਹੈ ਜੀ, ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ ਤੇ ਆਓ ਜੀ ਆਇਆਂ ਨੂੰ, ਉਹਨਾਂ ਦਾ ਵੀ ਜੀ ਆਇਆਂ ਨੂੰ ਆਖਦੇ ਆ ਜੀ। ਸੋ ਮੈਂ ਉਹਨਾਂ ਨੂੰ ਵੀ ਕਹਿੰਦਾ ਵੀ ਜਿਹੜਾ ਅਹ, ਆਪਣੇ ਗੁਰੂ ਦੇ ਚਰਨਾਂ ਦੇ ਨਾਲ ਜਿਹੜਾ ਇੱਕ ਪੈਗਾਮ ਹੈ, ਜਿਹੜਾ ਮੈਸੇਜ ਹੈ ਗੁਰੂਆਂ ਦਾ, ਉਹ ਜ਼ਰੂਰ ਅਹ, ਹਰ ਇੱਕ ਛੋਟੇ ਛੋਟੇ ਬੱਚਿਆਂ ਤੱਕ ਸਮਰਪਿਤ ਕਰੋ, ਤਾਂ ਜੋ ਕਿ ਅਹ, ਆਪਾਂ ਨੂੰ ਜਿਹੜਾ ਅਹ, ਗੁਰੂਆਂ ਦਾ ਜਿਹੜਾ ਰਸਤਾ ਦਿਖਾਇਆ ਗਿਆ ਸੀ, ਉਹਦੇ ਤੇ ਸਾਰੇ ਆਉਣ ਵਾਲੀ ਪੀੜ੍ਹੀਆਂ ਨੂੰ ਜਿਹੜਾ ਚੱਲਣ ਦਾ ਮਾਰਗਦਰਸ਼ਨ ਹੋਵੇ। Thank you.
ਦੇਖੋ ਲਾਈਵ ਤਸਵੀਰਾਂ News Punjab ਤੇ ਕੀ ਸੰਗਤਾਂ ਦਾ ਇਕੱਠ ਕਾਫੀ ਟਾਈਮ ਤੋਂ ਨਾਲ ਵਧੀ ਜਾਂਦਾ ਕਿ ਜਿਹੜੀਆਂ ਸੰਗਤਾਂ ਕੀ ਬਾਬਾ ਦੀਪ ਸਿੰਘ ਦੇ ਸ਼ਹੀਦੀ ਦਿਹਾੜੇ ਨੂੰ ਸਮਰੱਥ ਵਿੱਚ ਕੀ ਸ਼ਹੀਦੀ ਦਾ ਧਿਆਨ ਰੱਖਣ ਵਿੱਚ ਪਹੁੰਚਦੀਆਂ, ਕਿ ਅੱਜ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਕਰਤਾਰ ਨਗਰ ਸਿੰਘ ਸਭਾ ਵਿੱਚ ਕਿ ਕਾਫੀ ਦੂਰ ਦੂਰ ਚੱਲ ਕੇ ਸੰਗਤਾਂ ਪਹੁੰਚਣ ਡੀਆਂ ਵਾ।
ਹਾਂਜੀ, ਸਤਿ ਸ਼੍ਰੀ ਅਕਾਲ।
ਨਾਲ ਹੀ ਉੱਥੋਂ ਦੇ ਹੋਰ ਵੀ ਜਿਹੜੇ ਸੰਗਤਾਂ ਵਾ, ਸਾਰਿਆਂ ਨਾਲ ਹੀ ਗੱਲਬਾਤ ਕਰਾਂਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਜਿਹੜਾ ਅੱਜ ਗੁਰਦੁਆਰਾ ਕਰਤਾਰ ਨਗਰ ਸਿੰਘ ਸਭਾ ਵਿੱਚ ਤੇ ਸ਼ਹੀਦੀ ਦਿਹਾੜਾ ਕੱਢਿਆ, ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਸੰਦੇਸ਼ ਇਹੋ ਹੀ ਹੈ ਜੀ, ਪੂਰਾ ਸਿੱਖੀ ਜੀਵਨ ਦੇ ਨਾਲ ਜੁੜਨ, ਅੰਮ੍ਰਿਤਧਾਰੀ ਬਣੋ ਸਾਰੇ। ਸਭ ਮਹਾਰਾਜ ਦੀ ਕਿਰਪਾ ਹੋਵੇ, ਠੀਕ ਠਾਕ ਹੈ ਜੀ।
ਸ਼ਹੀਦੀ ਦਿਹਾੜਾ ਵਾ ਤੇ ਸੰਗਤਾਂ ਦਾ ਇਕੱਠ ਦਿਨੋਂ ਦਿਨ ਵਧੀ ਹੀ ਜਾਣ ਡਿਆ ਕਿ ਨਗਰ ਕੀਰਤਨ ਵਿੱਚ ਪਹੁੰਚਣ ਵਾਸਤੇ। ਦੇਖੋ ਲਾਈਵ ਤਸਵੀਰਾਂ News Punjab ਤੇ, ਪੱਤਰਕਾਰ ਸਿਮਰਨਜੀਤ ਸਿੰਘ ਦੇ ਨਾਲ ਕੈਮਰਾਮੈਨ ਰੋਹਿਤ ਕੁਮਾਰ ਦੀ ਖਾਸ ਰਿਪੋਰਟ ਬਟਾਲਾ ਸ਼ਹਿਰ ਤੋਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਆ ਗਿਆ, ਆ ਗਿਆ।
ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇ। ਪਿਆਰੀ ਸਾਧ ਸੰਗਤ, ਧੰਨ ਬਾਬਾ ਦੀਪ ਸਿੰਘ ਜੀ, ਛੇ ਲੱਖ ਯੋਧੇ ਸੂਰਮੇ ਜਿਨ੍ਹਾਂ ਨੇ
ਹਾਂ ਹਾਂ, ਜ਼ਰੂਰ ਜ਼ਰੂਰ।
ਥੋੜਾ ਕਾਲੇ ਰੰਗ ਦਾ ਪੈਰ ਗੁਆਚਿਆ।
ਲਾ ਦਿੰਦੇ, ਮੈਂ ਲਾ ਦਿੰਦੇ, ਮੈਂ ਕਿਹਾ।
ਇਹ ਮਹਾਰਾਜ ਸੱਚਾ ਪਾਤਸ਼ਾਹ ਬਰਕਤ ਮਿਹਰ ਕਰੋ, ਕੰਮ ਪੁੱਤ ਸਾਡੇ ਘਰ ਦਾ ਘਰ ਹੀ ਘਰ ਕਰੋ ਮਹਾਰਾਜ ਜੀ। ਨਾਲੇ ਹੀਰੇ ਦੀ ਵਹੁਟੀ ਨੂੰ ਪੁੱਤ ਦੋ, ਸਿੰਮੇ ਦੇ ਘਰ ਕਾਕਾ ਦੋ ਮਹਾਰਾਜ ਸੱਚਾ ਪਾਤਸ਼ਾਹ ਜੀ ਮਿਹਰ ਕਰੋ। ਆਉਂਦੀ ਵਾਰੀ ਨੂੰ ਬਾਤ ਨਾ ਸੱਦੀ ਇਹਨਾਂ ਦੇ ਘਰ ਆ ਕੇ ਦੁੱਧ ਕੰਮ ਖੁਸ਼ੀ ਰਹੋ, ਬੱਚਿਆਂ ਨੂੰ ਚੜ੍ਹਦੀ ਕਲਾ ਰੱਖੋ। ਆਉਂਦੀ ਵਾਰੀ ਹੁਣ ਡਾਲਰ ਦਾ ਵਿਆਹ ਕਰੋ, ਡਾਲਰ ਦਾ ਹੋਵੇ, ਨਾਲੇ ਹੀ ਰਾਣੇ ਦੇ ਮੁੰਡੇ ਦਾ, ਹਰਪ੍ਰੀਤ ਵੱਡੇ ਦਾ ਹੋਵੇ। ਸਾਰਿਆਂ ਦਾ ਹੀ ਹੋ ਜੇ ਜਿਹੜੇ ਜਿਹੜੇ। ਪਰਮਾਤਮਾ ਸੱਜਣ ਸਾਰਿਆਂ ਦੇ ਕੰਮ ਸੁੱਖ।
ਵਾਹਿਗੁਰੂ ਜੀ। ਗੁਰਦੁਆਰਾ ਕਰਤਾਰ ਨਗਰ ਸਿੰਘ ਸਾਹਿਬ ਵਿੱਚ ਬਾ ਧੰਨ ਧੰਨ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਦਾ ਅੱਜ ਸ਼ਹੀਦੀ ਦਿਹਾੜਾ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ। ਦੇਖੀਏ ਤੇ ਸੰਗਤਾਂ ਕਾਫੀ ਹੁੰਮ ਹੁਮਾ ਕੇ ਅੱਜ ਬਟਾਲਾ ਸ਼ਹਿਰ ਗੁਰਦੁਆਰਾ ਕਰਤਾਰ ਨਗਰ ਗੁਰਦੁਆਰਾ ਕਰਤਾਰ ਨਗਰ ਵਿੱਚ ਕਾਫੀ ਦੂਰੋਂ ਚੱਲ ਕੇ ਸੰਗਤਾਂ ਪਹੁੰਚੀਆਂ। ਇਸ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮਹਾਨ ਨਗਰ ਕੀਰਤਨ
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ ਗੁਰਦੁਆਰਾ ਕਰਤਾਰ ਨਗਰ ਅਨੰਦਪੁਰ ਨਗਰ ਦੀਆਂ ਸੰਗਤਾਂ ਬੜੇ ਉਤਸ਼ਾਹ ਨਾਲ ਕੱਢ ਰਹੀਆਂ ਨੇ। ਅੱਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਗਵਾਈ, ਪੰਜਾਂ ਪਿਆਰਿਆਂ ਦੇ ਅਗਵਾਈ ਦੇ ਵਿੱਚ ਜਿਹੜਾ ਇਹ ਨਗਰ ਕੀਰਤਨ ਆਰੰਭ ਹੋਣ ਲੱਗਾ ਵਾ। ਸਾਲਾਂ ਮਾਰਦਾ ਇਕੱਠ, ਚੌਵੀਆਂ ਮਹਾਨ ਨਗਰ ਕੀਰਤਨ ਜੋ ਗੁਰਦੁਆਰਾ ਕਮੇਟੀ ਦੇ ਸਹਿਯੋਗ ਨਾਲ, ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਕੱਢਿਆ ਜਾਂਦਾ ਵਾ। ਬਹੁਤ ਜ਼ਿਆਦਾ ਉਤਸ਼ਾਹ ਸੰਗਤਾਂ ਦੇ ਵਿੱਚ ਅਸੀਂ ਵੇਖਣ ਡਏ ਆ। ਜਿਸ ਦਿਨ ਦਿਨ ਲੰਘਦੇ ਜਾਂਦੇ ਆ, ਇਸ ਗੁਰਦੁਆਰਾ ਸਾਹਿਬ ਦੀ ਬਹੁਤ ਜ਼ਿਆਦਾ ਤਰੱਕੀ ਹੋਣ ਲੱਗੀ ਏ। ਕਿਉਂ ਇਹਨਾਂ ਸੇਵਾਦਾਰਾਂ ਦੇ ਵਿੱਚ ਆਪਸੀ ਬਹੁਤ ਹੀ ਭਾਈਚਾਰਕ ਸਾਂਝ ਵਾ, ਉਹਦਾ ਹੀ ਨਤੀਜਾ ਵਾ ਹਰ ਸਾਲ ਇੰਨੀਆਂ ਸੰਗਤਾਂ ਇਸ ਨਗਰ ਕੀਰਤਨ ਵਿੱਚ ਪਹੁੰਚਦੀਆਂ ਵਾ ਤੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਸੀਸ ਝੁਕਾਉਂਦੀਆਂ ਨੇ।
ਆ ਦੇਖੀਏ ਤੇ ਇਹ ਗੁਰਦੁਆਰਾ ਕੋਈ ਇਤਿਹਾਸਿਕ ਗੁਰਦੁਆਰਾ ਸਾਹਿਬ ਨਹੀਂ ਆ, ਪਰ ਫਿਰ ਵੀ ਇਹ ਗੁਰਦੁਆਰਾ ਧੰਨ ਧੰਨ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੇ ਨਾਂ ਤੇ ਜਾਣਿਆ ਜਾਂਦਾ, ਕਿਉਂਕਿ ਚੌਵੀਵਾਂ ਵਿਸ਼ਾਲ ਨਗਰ ਕੀਰਤਨ ਹਰ ਸਾਲ ਦਸ ਫਰਵਰੀ ਨਗਰ ਕੀਰਤਨ ਕੱਢਿਆ ਜਾਂਦਾ ਵਾ। ਤੇ ਸੰਗਤਾਂ ਦਾ ਇਕੱਠ ਦੇਖੋ ਕਿ ਵੀ ਬਟਾਲੇ ਸ਼ਹਿਰ ਤੋਂ ਇਲਾਵਾ ਹੋਰ ਵੀ ਥਾਵਾਂ ਤੋਂ, ਪਿੰਡਾਂ ਸ਼ਹਿਰੋਂ ਚੱਲ ਕੇ ਸੰਗਤਾਂ ਅੱਜ ਗੁਰਦੁਆਰਾ ਕਰਤਾਰ ਨਗਰ ਸਿੰਘ ਸਭਾ ਆਣ ਕੇ ਪਹੁੰਚਦੀਆਂ ਵਾ। ਇਸ ਬਾਰੇ ਸੰਗਤਾਂ ਦੀ ਦੇਸ਼ਾਂ ਵਿਦੇਸ਼ਾਂ 'ਚ ਪਹੁੰਚਦੀਆਂ ਵਾ, ਉਹ ਤੁਹਾਡਾ ਲਾਈਵ ਦੇਖਦੀ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਜਿੱਥੇ ਵੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਹੁੰਦਾ ਵਾ, ਉਹ ਗੁਰਦੁਆਰਾ ਸਾਹਿਬ ਦੀ ਜਗ੍ਹਾ ਸਭ ਤੋਂ ਪਹਿਲਾਂ ਪਵਿੱਤਰ ਹੁੰਦੀ ਏ। ਉਹ ਛੋਟਾ ਜਿਹਾ ਇਤਿਹਾਸ ਨਾਲ ਕੋਈ ਸੰਬੰਧ ਨਹੀਂ ਆ। ਦੂਜੀ ਗੱਲ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਂ ਦੇ ਜਿਹੜਾ ਗੁਰਦੁਆਰਾ ਸਾਹਿਬ ਆ, ਉਹਨਾਂ ਦੀ ਕੁਰਬਾਨੀ, ਉਹਨਾਂ ਦੀ ਜਿਹੜੀ ਜੀਵਨ ਜਾਤਾ ਵਾ, ਉਹ ਕਿਤੇ ਵਿਅਰਥ ਨਹੀਂ ਜਾਂਦੀ। ਅੱਜ ਵੀ ਲੱਖਾਂ ਦੀ ਤਾਦਾਦ ਪੂਰਾ ਹਿੰਦੁਸਤਾਨ ਵਰਲਡ ਉਹਨਾਂ ਦੇ ਚਰਨਾਂ ਨੂੰ ਨਤਮਸਤਕ ਹੁੰਦਾ ਵਾ। ਇਸ ਕਰਕੇ ਜਿਹੜਾ ਬਾਬਾ ਜੀ ਦਾ ਇਹ ਗੁਰਦੁਆਰਾ ਸਾਹਿਬ ਨਾਂ ਤੇ ਬਣਿਆ ਵਾ, ਇਹ ਚੜ੍ਹਦੀ ਕਲਾ 'ਚ ਰਹਿਣਾ ਵਾ, ਚੜ੍ਹਦੀ ਕਲਾ 'ਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਚਾਬੀ ਇੱਥੇ ਭੁੱਲ ਗਿਆ।
ਵਾਹਿਗੁਰੂ।
ਹੁਣ ਕੀ ਫਾਇਦਾ, ਉਹ ਡੇਗਣਾ ਜੇ ਡਾਕਟਰ।